ਸੋਸ਼ਲ ਮੀਡੀਆ ਤੇ ਜਿਸ ਕੁੜੀ ਨੂੰ ਕਈ ਲੋਕ ਫੋਲੋ ਕਰਦੇ ਨੇ, ਸੋਸ਼ਲ ਮੀਡੀਆ ਇਨਫਲੂਐਂਸਰ ਕਹੀ ਜਾਣ ਵਾਲੀ ਮਹਿਕਪ੍ਰੀਤ ਦੇ ਨਾਲ ਜੁੜਿਆ ਹੋਇਆ ਸਾਰਾ ਮਾਮਲਾ ਹੈ ਕਿ ਆਖਿਰਕਾਰ ਇਸ ਕੁੜੀ ਦੇ ਵੱਲੋਂ ਆਪਣੇ ਪਿਤਾ ਨੂੰ ਮਾਰ ਦਿੱਤਾ ਗਿਆ ਤੇ ਆਪਣੇ ਦਾਦੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸਭ ਕੁਝ ਸੁਣਨ ਨੂੰ ਮਿਲ ਰਿਹਾ ਹੈ, ਪਰ ਇਸ ਦੇ ਵਿਚਾਲੇ ਪਤਾ ਲੱਗਦਾ ਹੈ ਕਿ ਆਖਿਰਕਾਰ ਅਸਲ ਦੇ ਵਿੱਚ ਹੋਇਆ ਕੀ ਹੈ। ਇਸ ਕੁੜੀ ਨੂੰ ਆਪਣੇ ਪਿਤਾ ਦੀ ਮੌਤ ਦਾ ਜ਼ਿੰਮੇਦਾਰ ਆਖਿਰਕਾਰ ਕਿਉਂ ਠਹਿਰਾਇਆ ਜਾ ਰਿਹਾ ਹੈ। ਦੱਸ ਦਈਏ ਕਿ ਮਹਿਕਪ੍ਰੀਤ ਜੋ ਕਿ ਪਹਿਲਾਂ ਹੀ ਆਪਣੇ ਕਈ ਵਲੌਗਸ ਦੇ ਵਿੱਚ ਦੱਸ ਚੁੱਕੀ ਹੈ ਕਿ ਉਹ ਕਿਸੇ ਮੁੰਡੇ ਦੇ ਨਾਲ ਭੱਜ ਗਈ ਸੀ ਅਤੇ ਜਦੋਂ ਉਹ ਵਾਪਸ ਆਈ ਤਾਂ ਉਸਦੇ ਮਾਪਿਓ ਨੇ ਉਸ ਨੂੰ ਬੜੇ ਹੀ ਪਿਆਰ ਦੇ ਨਾਲ ਰੱਖਿਆ, ਸਮਝਾਇਆ ਅਤੇ ਕਿਹਾ ਕਿ ਤੈਨੂੰ ਜ਼ਿੰਦਗੀ ਨੇ ਇੱਕ ਨਵਾਂ ਮੌਕਾ ਦਿੱਤਾ ਹੈ, ਹੁਣ ਤੂੰ ਸਮਝ ਕੇ ਚੱਲੀ। ਇਸ ਕੁੜੀ ਨੂੰ ਆਪਣੇ ਮਾਤਾ-ਪਿਤਾ ਦੇ ਨਾਲ ਪਿਆਰ ਸੀ, ਕਿਉਂਕਿ ਇੱਕ ਇੰਟਰਵਿਊ ਦੇ ਰਾਹੀਂ ਉਹ ਦੱਸਦੀ ਹੈ ਕਿ ਇਹ ਮਾਪਿਓ ਹੀ ਸੀ ਜਿਨ੍ਹਾਂ ਕਰਕੇ ਅੱਜ ਮੈਂ ਜਿਉਂਦੀ ਬੈਠੀ ਹਾਂ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ। ਹੁਣ ਇਹ ਸਾਰੀ ਘਟਨਾ ਵਾਪਰੀ ਕਿਵੇਂ? ਕਿਉਂਕਿ ਦੀਵਾਲੀ ਵਾਲੇ ਦਿਨ ਤੋਂ ਅਗਲੇ ਬਾਅਦ ਹੀ ਪਤਾ ਲੱਗਦਾ ਹੈ ਕਿ ਮਹਿਕਪ੍ਰੀਤ ਦੇ ਪਿਤਾ ਦੀ ਜਾਨ ਗਈ ਹੈ ਅਤੇ ਜਾਨ ਲੈਣ ਵਾਲਾ ਕੋਈ ਹੋਰ ਨਹੀਂ ਸਗੋਂ ਉਸ ਦਾ ਹੀ ਦਾਦਾ ਹੈ। ਇਸ ਗੱਲ ਦੀ ਪੁਸ਼ਟੀ ਮਹਿਕ ਦੇ ਵੱਲੋਂ ਆਪਣੇ ਹੀ ਕਿਸੇ ਸਟੋਰੀ ਦੇ ਵਿੱਚ ਪਾ ਕੇ ਵੀ ਦੱਸੀ ਗਈ ਹੈ। ਉਹ ਸਕਰੀਨਸ਼ਾਟ ਕਾਫੀ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਵਿੱਚ ਉਹ ਲਿਖਦੀ ਹੈ ਕਿ ਗੋਲੀ ਮਾਰ ਦਿੱਤੀ ਗਈ ਹੈ ਮੇਰੇ ਪਿਓ ਨੂੰ ਉਸ ਇਨਸਾਨ ਦੇ ਵੱਲੋਂ, ਆਪਣੇ ਦਾਦੇ ਬਾਰੇ ਲਿਖਿਆ ਜਾ ਰਿਹਾ ਹੈ, ਪਤਾ ਕਰਕੇ ਦੱਸੋ ਕਿ ਉਹ ਕਿੱਥੇ ਹੈ। ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਾਲਾਂਕਿ ਮਹਿਕ ਦਾ ਦਾਦਾ ਫਰਾਰ ਹੋ ਚੁੱਕਿਆ ਹੈ। ਇੱਕ ਨਹੀਂ ਸਗੋਂ ਦੋ ਜਾਣਿਆਂ ਨੂੰ ਇਹ ਗੋਲੀਆਂ ਲੱਗੀਆਂ ਸੀ। ਫਿਰੋਜ਼ਪੁਰ ਦਾ ਇਹ ਸਾਰਾ ਮਾਮਲਾ ਹੈ। ਗੁਰੂ ਹਰਸਹਾਏ ਦੇ ਵਿੱਚ ਆਵਾਮ ਪਿੰਡ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ, ਜਿੱਥੇ ਦੀਵਾਲੀ ਦੀ ਰਾਤ ਨੂੰ ਦੋਹਾਂ ਸਮੂਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਦੂਸਰੇ ਉੱਪਰ ਹਮਲਾ ਕੀਤਾ ਗਿਆ। ਇੱਕ ਗੁੱਟ ਦੇ ਵਿੱਚ ਪੁੱਤ ਸੀ ਅਤੇ ਦੂਸਰੇ ਦੇ ਵਿੱਚ ਪਿਓ ਸੀ। ਹੁਣ ਮਹਿਕਪ੍ਰੀਤ ਦੇ ਪਿਤਾ ਤੇ ਦਾਦੇ ਦੇ ਵਿਚਾਲੇ ਲੜਾਈ ਚੱਲ ਰਹੀ ਸੀ। ਇਹ ਜ਼ਮੀਨੀ ਵਿਵਾਦ ਦੱਸਿਆ ਜਾ ਰਿਹਾ ਹੈ, ਜਿਸ ਦੇ ਸਦਕਾ ਇਹ ਸਾਰੀ ਲੜਾਈ ਇਸ ਕਦਰ ਜੰਗ ਤੱਕ ਪਹੁੰਚ ਗਈ ਕਿ ਪਿਓ ਨੇ ਆਪਣੇ ਪੁੱਤ ਦੀ ਜਾਨ ਲੈ ਲਈ ਹੈ। ਹੁਣ ਇਹ ਸਾਰਾ ਮਸਲਾ ਮਹਿਕ ਦੇ ਨਾਲ ਕਿਵੇਂ ਜੁੜਿਆ ਹੋਇਆ ਹੈ, ਜਿਹੜੀ ਕਿ ਵਿਆਹ ਕਰਵਾ ਕੇ ਚੂੜਾ ਪਾ ਕੇ ਵਲੋਗ ਪਾ ਰਹੀ ਹੈ ਆਪਣੇ ਪਤੀ ਦੇ ਨਾਲ ਕਿਸੇ ਹੋਰ ਥਾਂ ਤੇ ਬੈਠ ਕੇ, ਉਹਨੇ ਆਪਣੇ ਪਿਓ ਨੂੰ ਕਿਵੇਂ ਮਰਵਾਇਆ? ਇਹ ਗੱਲ ਸਿਰਫ ਆਖੀ ਜਾ ਰਹੀ ਹੈ ਕਿ ਦਾਦੇ ਦੇ ਵੱਲੋਂ ਪਿਓ ਨੂੰ ਇਸ ਕਰਕੇ ਹੀ ਮਾਰਿਆ ਗਿਆ, ਆਪਣੇ ਪੁੱਤ ਨੂੰ ਇਸ ਕਰਕੇ ਹੀ ਮਾਰਿਆ ਗਿਆ ਕਿਉਂਕਿ ਉਸਨੇ ਆਪਣੀ ਕੁੜੀ ਨੂੰ ਕਦੇ ਰੋਕਿਆ ਨਹੀਂ, ਸਮਝਾਇਆ ਨਹੀਂ। ਉਸਦੇ ਗਲਤ ਲੱਛਣਾਂ ਤੋਂ ਤੰਗ ਆ ਕੇ ਇੱਕ ਦਾਦੇ ਦੇ ਵੱਲੋਂ ਆਪਣੇ ਹੀ ਪੁੱਤ ਨੂੰ ਇਸ ਗੱਲ ਦੇ ਲਈ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਸੀ ਅਤੇ ਮਹਿਕ ਨੂੰ ਇਸ ਦੇ ਲਈ ਜ਼ਿੰਮੇਦਾਰ ਮੰਨਿਆ ਜਾ ਰਿਹਾ ਹੈ ਕਿ ਉਸ ਦੀਆਂ ਘਟੀਆ ਕਰਤੂਤਾਂ ਕਰਕੇ ਹੀ ਪਿਓ ਨੂੰ ਖਾਮਿਆਜ਼ਾ ਭੁਗਤਣਾ ਪਿਆ। ਪਰ ਉਹ ਕੁੜੀ ਜੋ ਕਿ ਦੱਸਦੀ ਹੈ ਕਿ ਮੇਰੇ ਮਾਪਿਓ ਹੀ ਮੇਰੀ ਸਪੋਰਟ ਦੇ ਵਿੱਚ ਰਹੇ। ਪਹਿਲਾਂ ਜਦੋਂ ਕਿਸੇ ਮੁੰਡੇ ਦੇ ਨਾਲ ਉਹ ਭੱਜ ਗਈ ਸੀ, ਜਦੋਂ ਉੱਥੋਂ ਵਾਪਸ ਆਉਂਦੀ ਹੈ ਤਾਂ ਮਾਪਿਓ ਨੇ ਉਸ ਨੂੰ ਇਹੀ ਕਿਹਾ ਸੀ ਕਿ ਹੁਣ ਤੂੰ ਸਮਝ ਕੇ ਚੱਲੀ, ਤੈਨੂੰ ਜ਼ਿੰਦਗੀ ਨੇ ਨਵਾਂ ਮੌਕਾ ਦਿੱਤਾ ਹੈ ਅਤੇ ਪਿਤਾ ਨੇ ਉਸ ਨੂੰ ਮਾਰਿਆ ਤੱਕ ਨਹੀਂ ਸੀ, ਥੱਪੜ ਤੱਕ ਨਹੀਂ ਮਾਰਿਆ ਸੀ ਅਤੇ ਘੁੱਟ ਕੇ ਸੀਨੇ ਦੇ ਨਾਲ ਲਗਾਇਆ ਸੀ।
ਉਸ ਸਮੇਂ ਵੀ ਕੁੜੀ ਦੱਸਦੀ ਹੈ ਕਿ ਕਿੰਜ ਮੇਰੇ ਡੈਡੀ ਮੈਨੂੰ ਇੰਨਾ ਪਿਆਰ ਕਰਦੇ ਨੇ, ਉਹਨਾਂ ਦੇ ਇਹ ਬੋਲ ਸੀ ਕਿ ਮੈਂ ਪਿੰਡ ਛੱਡ ਦੂੰਗਾ ਪਰ ਤੂੰ ਘਰ ਚੱਲ। ਤਾਂ ਖੈਰ, ਹਰ ਮਾਪਿਓ ਦੀ ਇਹੀ ਇੱਛਾ ਹੁੰਦੀ ਹੈ ਕਿ ਬੱਚਾ ਸਹੀ ਰਸਤੇ ਤੇ ਆ ਜਾਵੇ, ਭਾਵੇਂ ਠੋਕਰਾਂ ਖਾ ਕੇ ਹੀ ਆਵੇ। ਉਹਨਾਂ ਨੇ ਵੀ ਇਹੀ ਸੋਚਿਆ ਹੋਣਾ ਕਿ ਸਾਡੀ ਕੁੜੀ ਸਹੀ ਰਾਹ ਤੇ ਆਊਗੀ। ਤੇ ਨਾਲ ਹੀ ਇਸ ਤੋਂ ਬਾਅਦ ਇਹ ਵੀ ਕਿਹਾ ਸੀ ਮਾਪਿਓ ਨੇ ਕਿ ਤੈਨੂੰ ਹੁਣ ਸਬਕ ਮਿਲ ਗਿਆ ਹੈ, ਹੁਣ ਤੂੰ ਸਾਨੂੰ ਕੁਝ ਬਣ ਕੇ ਦਿਖਾਈਂ, ਸੋਚ ਸਮਝ ਕੇ ਚੱਲਣੀ, ਜਿਸ ਦੇ ਚਲਦੇ ਹੋਏ ਉਸ ਦੀ ਅੱਗੇ ਐਡਮਿਸ਼ਨ ਵੀ ਕਰਾ ਦਿੱਤੀ ਗਈ ਸੀ। ਛੋਟੀ ਜਿਹੀ ਉਮਰ ਦੇ ਵਿੱਚ ਕੀਤੀਆਂ ਹੋਈਆਂ ਇਹ ਸਾਰੀਆਂ ਗਲਤੀਆਂ, ਜਿਸ ਦਾ ਭੁਗਤਾਨ ਇਸ ਕੁੜੀ ਨੂੰ ਹੁਣ ਤੱਕ ਕਰਨਾ ਪੈ ਰਿਹਾ। ਇਸ ਦੇ ਬਾਰੇ ਹੋ ਰਹੀ ਟ੍ਰੋਲਿੰਗ, ਨੈਗੇਟਿਵ ਕਮੈਂਟਿੰਗ ਇਸੇ ਕਰਕੇ ਹੀ ਹੈ ਕਿ ਆਪਣੇ ਘਰਦਿਆਂ ਤੋਂ ਬਾਹਰ ਹੋ ਗਈ ਸੀ ਇਹ ਅਤੇ ਉਸ ਤੋਂ ਬਾਅਦ ਹੁਣ ਘਰ ਦੇ ਵਿੱਚ ਪਿਆ ਕਲੇਸ਼, ਉਹਦੀ ਜ਼ਿੰਮੇਦਾਰ ਵੀ ਇਸ ਕੁੜੀ ਨੂੰ ਹੀ ਮੰਨਿਆ ਜਾ ਰਿਹਾ। ਹਾਲਾਂਕਿ ਖਬਰਾਂ ਦੀ ਮੰਨੀਏ ਤਾਂ ਇਸ ਦੇ ਵਿੱਚ ਇਹੀ ਪਤਾ ਲੱਗਿਆ ਕਿ ਇਹਨਾਂ ਦੋਹਾਂ ਗੁੱਟਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਕੋਈ ਵਿਵਾਦ ਸੀ, ਆਪਸੀ ਘਰੇਲੂ ਮਸਲਾ ਸੀ। ਜ਼ਮੀਨੀ ਵਿਵਾਦ ਦੇ ਚਲਦੇ ਕਿਹਾ ਜਾ ਰਿਹਾ ਹੈ ਕਿ ਇੱਕ ਪਿਤਾ ਦੇ ਵੱਲੋਂ ਆਪਣੇ ਪੁੱਤ ਨੂੰ ਮਾਰਿਆ ਗਿਆ। ਦੀਵਾਲੀ ਦੀ ਰਾਤ ਤੇ ਇਹ ਸਭ ਕੁਝ ਹੋਇਆ ਜਦੋਂ ਇਹਨਾਂ ਦੇ ਘਰ ਕੁਝ ਹੋਰ ਰਿਸ਼ਤੇਦਾਰ ਵੀ ਆਏ ਹੋਏ ਸੀ। 3 ਤੋਂ 4 ਗੋਲੀਆਂ ਕਿਹਾ ਜਾ ਰਿਹਾ ਹੈ ਕਿ ਮਹਿਕਪ੍ਰੀਤ ਦੇ ਪਿਤਾ ਨੂੰ ਮਾਰੀਆਂ ਗਈਆਂ ਨੇ ਦਾਦੇ ਦੇ ਵੱਲੋਂ, ਜਿਸ ਤੋਂ ਬਾਅਦ ਮਹਿਕ ਦੇ ਨਾਨਾ ਜੀ ਇਹਨਾਂ ਨੂੰ ਹਸਪਤਾਲ ਲੈ ਕੇ ਪਹੁੰਚੇ ਸੀ ਅਤੇ ਉਸ ਮਗਰੋਂ ਪਤਾ ਲੱਗਦਾ ਹੈ ਕਿ ਪਿਤਾ ਨੇ ਦਮ ਤੋੜ ਦਿੱਤਾ। ਇਸ ਕੁੜੀ ਨੂੰ ਇਸ ਕਰਕੇ ਵੀ ਟਰੋਲ ਕੀਤਾ ਜਾ ਰਿਹਾ ਹੈ ਕਿ ਘਰ ਦੇ ਵਿੱਚ ਪਿਤਾ ਮਰ ਗਏ ਤੇ ਇਹ ਵਲੌਗਸ ਬਣਾ ਰਹੀ ਹੈ, ਵੀਡੀਓਜ਼ ਪਾ ਰਹੀ ਹੈ। ਦੀਵਾਲੀ ਦੀ ਇਹ ਸਾਰੀ ਘਟਨਾ ਹੈ, ਉਸ ਤੋਂ ਬਾਅਦ ਵੀ ਇਹ ਵਲੌਗਸ ਪਾ ਰਹੀ ਹੈ। ਜਿਹੜੇ ਲੋਕ ਇਸ ਨੂੰ ਫੋਲੋ ਕਰਦੇ ਨੇ ਜਾਂ ਦੇਖਦੇ ਨੇ, ਉਹ ਜਾਣਦੇ ਨੇ ਕਿ ਇਸ ਨੇ ਕਦੋਂ ਕਦੋਂ ਕਿਹੜਾ ਕਿਹੜਾ ਵਲੌਗ ਪਾਇਆ। ਖੈਰ, ਅਸੀਂ ਤਾਂ ਇਸ ਕੁੜੀ ਬਾਰੇ ਇੰਨਾ ਕਦੇ ਦੇਖਿਆ ਸੁਣਿਆ ਨਹੀਂ ਸੀ, ਪਰ ਜਿਵੇਂ ਕਿ ਪਤਾ ਲੱਗਿਆ ਕਿ ਇੱਕ ਪਿਤਾ ਦੇ ਵੱਲੋਂ ਆਪਣੇ ਪੁੱਤ ਨੂੰ ਮਾਰਿਆ ਗਿਆ, ਉਸ ਤੋਂ ਬਾਅਦ ਹੀ ਇਸ ਖਬਰ ਨੂੰ ਗੰਭੀਰਤਾ ਦੇ ਨਾਲ ਦੇਖਿਆ ਗਿਆ ਕਿ ਆਖਿਰਕਾਰ ਰਿਸ਼ਤਿਆਂ ਦਾ ਘਾਣ ਕਿਉਂ ਹੋਇਆ। ਇਸ ਦੇ ਪਿੱਛੇ ਦੀ ਕਹਾਣੀ ਜਿਹੜੀ ਵਲੌਗਰ ਕੁੜੀ ਦੇ ਨਾਲ ਜੁੜਦੀ ਹੋਈ ਨਿਕਲ ਕੇ ਸਾਹਮਣੇ ਆਈ। ਤਾਂ ਖੈਰ, ਅਸਲ ਕਾਰਨ ਕੀ ਨੇ, ਆਖਿਰਕਾਰ ਕਿਉਂ ਮਾਰਿਆ ਗਿਆ, ਪੁਲਿਸ ਜਾਂਚ ਤੋਂ ਬਾਅਦ ਹੀ ਕੁਝ ਆਖਿਆ ਜਾ ਸਕਦਾ ਹੈ, ਕਿਉਂਕਿ ਫਿਲਹਾਲ ਮਾਰਨ ਵਾਲਾ ਉਹ ਪਿਤਾ, ਮਹਿਕ ਦਾ ਦਾਦਾ, ਫਰਾਰ ਚੱਲ ਰਿਹਾ ਹੈ।